India Russia to boost bilateral trade to hundred billion dollar by twenty thirty, ਕਿ ਜਿਹੜੀ ਪੈਂਹਠ ਸੱਤਰ ਬਿਲੀਅਨ ਡਾਲਰ ਦੀ ਹੈ, ਇਹ ਅਸੀਂ ਸੌ ਬਿਲੀਅਨ ਤੇ ਲੈ ਕੇ ਜਾਵਾਂਗੇ। ਰਸ਼ੀਆ ਨਾਲ ਇਹ ਵੀ ਅੰਡਰਸਟੈਂਡਿੰਗ ਹੋਈ ਹੈ ਕਿ ਵੀ ਇੰਡੀਆ ਰੂਪੀ ਦੇ ਵਿੱਚ ਟ੍ਰੇਡ ਕਰੇਗਾ ਔਰ ਜਿਹੜਾ ਰਸ਼ੀਆ ਉਹ ਰੂਬਲ ਜਿਹੜੀ ਉਹਨਾਂ ਦੀ ਕਰੰਸੀ ਹੈ ਕਰੇਗਾ। India's relationship with Russia gives it ability to urge Russian President Putin to end war in Ukraine, White House. She called it critical that all nations, including India, support efforts to realize an enduring peace when it comes to Ukraine.
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਵਿਊਅਰਸ, ਇਉਂ ਜਾਪਦਾ ਹੈ ਕਿ ਅਮਰੀਕਾ ਦੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਨਰਿੰਦਰ ਮੋਦੀ ਸਰਕਾਰ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ। ਮਾਸ ਮਰਡਰਰ ਮੋਦੀ ਦੀ ਮਾਸ ਮਰਡਰਰ ਪੁਤਿਨ ਦੀ ਮੁਲਾਕਾਤ ਤੇ ਵੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਪਰਦਾਪੋਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਵੈਸੇ ਇਸ ਵੇਲੇ ਤਾਂ ਅਮਰੀਕਾ ਹੀ ਨਹੀਂ, ਕੁੱਲ ਦੁਨੀਆ ਦੀ ਨਜ਼ਰ ਵਾਸ਼ਿੰਗਟਨ ਡੀਸੀ ਵੱਲ ਲੱਗੀ ਹੋਈ ਹੈ ਕਿ ਬਾਈਡਨ, ਜਿਸ ਦੇ ਉੱਤੇ ਹੁਣ ਪੂਰਾ ਦਬਾਅ ਬਣਿਆ ਹੋਇਆ ਕਿ ਵੀ ਉਹ ਪ੍ਰੈਜ਼ੀਡੈਂਸ਼ੀਅਲ ਰੇਸ ਚੋਂ ਬਾਹਰ ਨਿਕਲੇ, ਕਿਉਂਕਿ ਦੋ ਦਿਨ ਪਹਿਲਾਂ ਇਹ ਵੀ ਖਬਰ ਆਈ ਕਿ ਵੀ ਇੱਕ ਪਾਰਕਿੰਸਨਿਜ਼ਮ ਦਾ ਐਕਸਪਰਟ ਡਾਕਟਰ ਵਾਈਟ ਹਾਊਸ ਚੋਂ ਨਿਕਲਦਾ ਦੇਖਿਆ ਗਿਆ।
ਜੀ।
ਜਿਹੜੇ ਲੋਕ ਮੈਡੀਕਲ ਫੀਲਡ ਦੇ ਨਾਲ ਜੁੜੇ ਹੋਏ ਨੇ, ਉਹ ਸਮਝਦੇ ਨੇ ਕਿ ਉਹਨਾਂ ਨੂੰ ਕਿ ਵੀ ਪਾਰਕਿੰਸਨਿਜ਼ਮ ਇੱਕ ਜਿਹੜੀ ਹੈ ਬਿਮਾਰੀ ਹੈ ਜਿਹਦੇ 'ਚ ਤੁਹਾਡੇ ਹੈਂਡ ਸ਼ੇਕ ਹੁੰਦੇ ਨੇ, ਹੋਰ ਵੀ ਉਹਦੇ ਸਿੰਪਟਮਸ ਹੁੰਦੇ ਨੇ। ਪਰ ਜਿਹੜਾ ਜਿਸ ਅੰਦਾਜ਼ ਦੇ ਵਿੱਚ ਲਾਸਟ ਡਿਬੇਟ ਦੇ ਵੇਲੇ, ਜਿਹੜੀ ਪ੍ਰੈਜ਼ੀਡੈਂਸ਼ੀਅਲ ਡਿਬੇਟ ਟਰੰਪ ਦੇ ਨਾਲ ਸੀ, ਬਾਈਡਨ ਬਿਲਕੁਲ ਫਰੀਜ਼ ਹੋਇਆ। ਔਰ ਵੈਸੇ ਤਾਂ ਇੱਕ ਪ੍ਰੋਬਲਮ ਬਾਈਡਨ ਦੀ ਬਚਪਨ ਤੋਂ ਹੈ, ਜਿਹਦੇ ਲਈ ਉਹਨੇ ਬਹੁਤ ਛੋਟੇ ਹੁੰਦਿਆਂ ਟ੍ਰੀਟਮੈਂਟ ਵੀ ਲਈ, ਉਹਨੂੰ ਹਕਲਾਣਾ ਕਹਿੰਦੇ ਨੇ, ਜਿਹੜਾ ਸਟੈਮਰਿੰਗ ਕਰਕੇ ਹੈ। ਔਰ ਉਸ ਕਰਕੇ ਈਵਨ ਉਹ ਇਸ ਡਿਬੇਟ ਦੇ ਵੇਲੇ ਵੀ ਜਿਹੜੇ ਅਖੀਰਲੇ ਕਲੋਜ਼ਿੰਗ ਲਫ਼ਜ਼ ਹੁੰਦੇ ਨੇ, ਉਹ ਫੁੱਸ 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 ਤੁਹਾਨੂੰ ਸੁਣਦੀ ਹੈ, ਉਹ ਕਲੀਅਰ ਵੀ ਨਹੀਂ ਹੁੰਦੀ। ਲੇਕਿਨ ਜਿਹੜਾ ਖਾਸ ਤੌਰ ਤੇ ਉਹਦਾ ਮੈਂਟਲੀ ਪ੍ਰੋਪਰ ਸਾਊਂਡ ਨਾ ਹੋਣਾ, ਇਹ ਉਹਦੇ ਚ ਡਿਬੇਟ 'ਚ। ਹਾਲਾਂ ਉਸ ਤੋਂ ਬਾਅਦ ਬਾਈਡਨ ਹੁਣ ਪੂਰਾ ਜ਼ੋਰ ਲਾ ਰਿਹਾ, ਜਿਵੇਂ ਉਹਨੇ ਇੱਕ ਏ ਬੀ ਸੀ ਨੂੰ ਇੰਟਰਵਿਊ ਦਿੱਤਾ, ਉਸ ਦੇ ਵਿੱਚ ਵੀ ਉਹਨਾਂ ਨੂੰ ਲੱਗਾ ਕਿ ਵੀ ਬੜਾ ਫੋਰਸ, ਕਿਉਂਕਿ ਰਿਕਾਰਡਡ ਇੰਟਰਵਿਊ ਸੀ, ਉਹਦੇ 'ਚ ਵੀ ਲੋਕਾਂ ਨੇ। ਹੁਣ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਤਿੰਨ ਰੋਜ਼ਾ ਨੈਟੋ ਦਾ ਸਮਿਟ ਜਿਹੜਾ ਅੱਜ ਦੂਸਰਾ ਦਿਨ ਹੈ, ਜਿਸ ਦੇ ਵਿੱਚ ਬੱਤੀ ਮੁਲਕ ਜਿਹੜੇ ਨੈਟੋ ਦੇ ਮੈਂਬਰ ਦੇਸ਼ ਨੇ, ਉਹਨਾਂ ਦੇ ਨੁਮਾਇੰਦੇ ਵਾਸ਼ਿੰਗਟਨ ਡੀਸੀ 'ਚ ਨੇ। ਪਹਿਲੇ ਦਿਨ ਦਾ ਫੋਟੋ ਸੈਸ਼ਨ ਵੀ ਔਰ ਬਾਈਡਨ ਦੀ ਬੜੀ ਫੋਰਸਫੁਲ ਉਹਦੇ 'ਚ ਸਪੀਚ ਸੀ।
ਹੂੰ ਅੱਛਾ।
ਔਰ ਜ਼ੈਲੈਂਸਕੀ ਵੀ ਜਿਹੜਾ ਉਹ ਡੀਸੀ ਆਇਆ ਹੋਇਆ, ਯੂਕਰੇਨ ਦਾ ਪ੍ਰੈਜ਼ੀਡੈਂਟ, ਜਿਹਨੇ ਆਪਣੇ ਕੱਲ੍ਹ ਦੇ ਟਵੀਟ 'ਚ ਹੀ ਮਾਸ ਮਰਡਰਰ ਪੁਤਿਨ ਦੀ ਮੋਦੀ ਦੇ ਨਾਲ ਜੱਫੀ, ਉਹਨਾਂ ਨੇ ਕਿਹਾ ਸੀ ਵੀ ਇਹ ਇੱਕ ਬਰੂਟਲ ਐਕਟ ਹੈ, ਔਰ ਉਹਨੇ ਸੈਨੇਟ ਮੈਜੋਰਟੀ ਲੀਡਰ ਨੂੰ ਵੀ ਉਹ ਮਿਲਿਆ।
ਹੂੰ
ਔਰ ਬਾਈਡਨ ਇਸ ਸਮਿਟ ਚੋਂ, ਜਿੱਥੇ ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਜੀ ਨੈਟੋ ਦੇ ਨਾਲ, ਜਿਵੇਂ ਬਾਈਡਨ ਨੇ ਕਿਹਾ ਕਿ ਇਹ ਇਸ ਵੇਲੇ ਜਿੰਨਾ ਨੈਟੋ ਮਜ਼ਬੂਤ ਹੈ ਉਹ ਪਹਿਲਾਂ ਕਦੇ ਨਹੀਂ ਹੋਇਆ, ਪਰ ਮੈਨੂੰ ਲੱਗਿਆ ਕਿ ਬਈ ਇਹ ਸਾਰੇ ਨੈਟੋ ਦੀ ਮਜ਼ਬੂਤੀ ਜਾਂ ਬੱਤੀ ਮੁਲਕਾਂ ਨੇ ਕਿੰਨੀ ਏਡ ਯੂਕਰੇਨ ਨੂੰ ਦੇਣੀ ਹੈ ਅੱਗੋਂ ਜਾਂ ਕੀ ਤੁਰਨਾ ਹੈ, ਪਰ ਬਾਈਡਨ ਆਪਣੇ ਲੋਕਾਂ ਨੂੰ ਇਹ ਪ੍ਰੂਵ ਕਰਨਾ ਚਾਹੁੰਦਾ ਕਿ ਮੈਂ ਫਿੱਟ ਔਰ ਹੈਲਥੀ ਹਾਂ ਔਰ ਮੈਂ ਜਿਹੜਾ ਉਹਨੂੰ ਰੇਸ ਨੂੰ ਰਨ ਕਰਾਂਗਾ।
ਹੂੰ
ਹਾਲਾਂ ਅੱਜ ਇੱਕ ਸੈਨੇਟਰ ਨੇ ਵੀ ਕਿਹਾ ਕਿ ਬਾਬਾ ਜੀ ਪਿੱਛੇ ਹਟੋ, ਔਰ ਆਉਣ ਵਾਲੇ ਪੀਰੀਅਡ 'ਚ ਅਸੀਂ ਦੇਖਾਂਗੇ ਜਦੋਂ ਤੱਕ ਡੈਮੋਕ੍ਰੈਟਾਂ ਦੀ ਸ਼ਿਕਾਗੋ ਦੇ ਵਿੱਚ ਕਨਵੈਨਸ਼ਨ ਹੋਣੀ ਹੈ ਕਿ ਕੋਈ ਆਲਟਰਨੇਟ ਕੈਂਡੀਡੇਟ ਆਂਦਾ ਜਾਂ ਨਹੀਂ ਆਂਦਾ।
ਹੂੰ ਹੂੰ
ਲੇਕਿਨ ਇਸ ਸਾਰੇ ਪੀਰੀਅਡ 'ਚ ਕਿਉਂਕਿ ਇਸ ਵੇਲੇ ਫੋਕਸ ਹੀ ਹੋਰ ਹੈ, ਪਰ ਮੈਨੂੰ ਲੱਗਦਾ ਸੀ ਕਿ ਵੀ ਇਹ ਜਿਹੜੀ ਹਿਕਾਮਤ ਮੋਦੀ ਨੇ ਕੀਤੀ, ਕਿਉਂਕਿ ਪਹਿਲਾਂ ਹੀ ਉਹਨੇ ਵਾਇਲੇਟ ਕੀਤੀਆਂ ਨੇ ਸਾਰੀਆਂ ਲਾਈਨਾਂ, ਨਾ ਯੂਕਰੇਨ ਦੇ ਮੁੱਦੇ ਤੇ ਕਦੇ ਰਸ਼ੀਆ ਨੂੰ ਕੰਡੈਮ ਕੀਤਾ, ਸਿਕਿਉਰਿਟੀ ਕੌਂਸਲ ਜਨਰਲ ਅਸੈਂਬਲੀ 'ਚ ਵੀ ਰੋਕਿਆ, ਔਰ ਹੁਣ ਬੜੀ ਬੇਸ਼ਰਮੀ ਨਾਲ ਜਦੋਂ ਕਿ ਬੱਤੀ ਮੈਂਬਰ ਦੇਸ਼ ਨੈਟੋ ਦੇ ਡੀਸੀ ਚ ਆਉਣ ਵਾਲੇ ਸੀ, ਟਾਈਮਿੰਗ ਜਿਹੜੀ ਉਹਨੇ ਉਹਨੇ ਚੁਣੀ ਮਾਸਕੋ ਦੇ ਵਿੱਚ ਉਹਦੇ ਨਾਲ ਮਿਲਣ ਦੀ, ਔਰ ਜਿਸ ਬੇਸ਼ਰਮੀ ਦੇ ਨਾਲ ਉਹ ਇੱਕ ਦੂਜੇ ਦੇ ਗਲ ਲੱਗੇ ਔਰ ਉਹਦੇ ਗਲ 'ਚ ਸੇਂਟ ਐਂਡਰਿਊ ਦੇ ਨਾਂ ਵਾਲੀ ਮਾਲਾ ਜਿਹੜੀ ਹੈ ਉਹ ਅੰਗਲੀ ਮਾਰ ਡਾਕੂ ਵਾਲੀ ਜਿਹੜੀ ਉਹਨੇ ਪਾਈ ਪੁਤਿਨ ਨੇ।
ਹੂੰ
ਔਰ ਅਮਰੀਕਾ ਨੇ, ਹਾਲਾਂ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਨੇ ਵੀ ਔਰ ਪੈਂਟਾਗਨ ਵਾਲੇ ਨੇ ਵੀ ਪਹਿਲਾਂ ਵੀ ਗੋਲ ਮੋਲ ਜਿਹੀ ਗੱਲ ਕੀਤੀ ਸੀ ਕਿ ਵੀ ਅਸੀਂ ਵਾਚ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ, ਅਸੀਂ ਸਮਝਦੇ ਹਾਂ ਕਿ ਇੰਡੀਆ ਉਹਦੇ ਨਾਲ ਰਸ਼ੀਆ ਨਾਲ ਗੱਲਬਾਤ 'ਚ ਲਿਆਏਗਾ ਕਿ ਵੀ ਸੋਵਰਨਿਟੀ ਵਾਇਲੇਟ ਨਾ ਹੋਏ, ਯੂ ਐਨ ਚਾਰਟਰ ਹੋਏ।
ਹੂੰ
ਉਹ ਤਾਂ ਐਸਾ ਕੁਝ ਵੀ ਨਹੀਂ ਹੈ ਅਦਰ ਦੈਨ ਕਿ ਗੋਂਗਲੂਆਂ ਤੋਂ ਮਿੱਟੀ ਲਾਹਣ ਵਾਲਾ ਕਿ ਜੀ ਉਹ ਮੋਦੀ ਨੇ ਕਹਿ ਦਿੱਤਾ ਕਿ ਜੀ ਜੰਗ ਦੇ ਮੈਦਾਨ 'ਚ ਨਹੀਂ ਹੁੰਦੇ ਫੈਸਲੇ, ਇਹ ਤਾਂ ਜਿਹੜੇ ਨੇ ਗੱਲਬਾਤ ਔਰ ਦੂਜੀ ਹੋਣੀ ਚਾਹੀਦੀ ਹੈ। ਪਰ ਉਹਦਾ ਉੱਥੇ ਜਾਣਾ, ਇਹਦੇ ਬਾਵਜੂਦ ਕਿ ਪਿਛਲੇ ਦੋ ਢਾਈ ਸਾਲ ਜਦੋਂ ਫੈਬਰੂਅਰੀ ਦੋ ਹਜ਼ਾਰ ਬਾਈ ਤੋਂ ਇਹ ਜੰਗ ਸ਼ੁਰੂ ਹੋਈ ਹੈ, ਜਿਹੜੀ ਟ੍ਰੇਡ ਰਸ਼ੀਆ ਔਰ ਇੰਡੀਆ ਦੀ ਜਿਹੜੀ ਹੈ ਉਹ ਵੀਹ ਬਿਲੀਅਨ ਡਾਲਰ ਨਹੀਂ ਸੀ ਟੱਪੀ, ਉਹ ਸੱਤਰ ਬਿਲੀਅਨ ਡਾਲਰ ਤੇ, ਔਰ ਉਹਦੇ 'ਚ ਸਿਰਫ ਇੰਡੀਆ ਪੰਜ ਬਿਲੀਅਨ ਡਾਲਰ ਦਾ ਸਮਾਨ ਹੀ ਭੇਜਦਾ ਉਹਨਾਂ ਨੂੰ, ਪੈਂਹਠ ਬਿਲੀਅਨ ਤਾਂ ਉਹ ਭੇਜਦਾ, ਕਿਉਂਕਿ ਆਇਲ ਦਾ ਕਈ ਸੌ ਪਰਸੈਂਟ ਜਿਹੜਾ ਉਹ ਕਈ ਸੌ ਗੁਣਾ ਉਹਨਾਂ ਤੋਂ ਖਰੀਦ ਕੇ ਉਹਨੂੰ ਰਿਫਾਈਨ ਕਰਕੇ ਯੂਰਪ ਦੇ ਵਿੱਚ ਸੁੱਟਿਆ।
ਹੂੰ ਹੂੰ
ਜਿਹੜੀਆਂ ਇਕਨੋਮਿਕਲ ਸੈਂਕਸ਼ਨ ਸੀ ਰਸ਼ੀਆ ਦੀਆਂ, ਉਹਨਾਂ ਉਹਦੀ ਸਿਰਫ ਵਾਇਲੇਸ਼ਨ ਹੀ ਨਹੀਂ ਕੀਤੀ, ਸਗੋਂ ਰਸ਼ੀਆ ਨੂੰ ਹੋਰ ਪ੍ਰੋਸਪਰ ਕੀਤਾ। ਉਹ ਤਾਂ ਬਿਲਕੁਲ ਜਿਹੜਾ ਉਹ ਰਿਲੈਕਸ ਹੋ ਕੇ ਪੁਤਿਨ ਔਰ ਬਾਹਰਲੇ ਮੁਲਕਾਂ ਨੇ ਕਿਹਾ ਵੀ ਕਿ ਵੀ ਇਹ ਬੜੀ ਗਲਤ ਗੱਲ ਹੈ ਕਿ ਇੱਕ ਪਾਸੇ ਬੱਤੀ ਮੁਲਕਾਂ ਦੇ ਨੁਮਾਇੰਦੇ ਉਸ ਯੂਕਰੇਨ ਦੇ ਨਾਲ ਜਿਹਨੂੰ ਇਹ ਇਕਰਾਰ ਕੀਤਾ ਜਾ ਰਿਹਾ, ਹੁਣ ਵੀ ਇਹ ਕਿਹਾ ਜਾ ਰਿਹਾ ਜੀ ਇਹ ਜਦੋਂ ਹੀ ਇਹ ਜੰਗ ਖਤਮ ਹੋਈ ਉਹਨੂੰ ਜਿਹੜਾ ਨੈਟੋ ਦਾ ਮੈਂਬਰ ਬਣਾ ਲਿਆ ਜਾਏਗਾ।
ਹੂੰ
ਉਹ ਜੰਗ ਉਦੋਂ ਤੱਕ ਯੂਕਰੇਨ ਨੂੰ ਰਹਿਣ ਦੇਗਾ ਤਾਂ ਤੁਸੀਂ ਬਣਾਓਗੇ ਨਾ।
ਹੂੰ ਬਿਲਕੁਲ।
ਲੇਕਿਨ ਮੈਨੂੰ ਇਹ ਸੀ ਵੀ ਇਹ ਜਿਹੜਾ ਮੋਦੀ ਦੀ ਹਿਕਾਮਤ ਹੈ ਔਰ ਜਿਵੇਂ ਜ਼ੈਲੈਂਸਕੀ ਨੇ ਇਸ ਦੇ ਉੱਤੇ ਰਿਐਕਟ ਕੀਤਾ ਕਿ ਵਾਈਟ ਹਾਊਸ ਜਾਂ ਸਟੇਟ ਡਿਪਾਰਟਮੈਂਟ ਥੋੜ੍ਹੀ ਜਿਹੀ ਟਫ ਲਾਈਨ ਲਏਗਾ, ਪਰ ਮੈਨੂੰ ਲੱਗਦਾ ਹੈ ਕਿ ਵੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਲੂਜ਼ ਰੋਪ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਭਾਈ ਰੱਸੀ ਢਿੱਲੀ ਛੱਡੀ ਹੈ, ਕਿ ਵੀ ਜਾਂ ਤਾਂ ਇਹ ਹੈ ਵੀ ਆਪਣੇ ਆਪ ਨੂੰ ਆਪ ਹੀ ਫਾਹੇ ਲਾ ਲਓ ਉਸ ਨਾਲ, ਤੇ ਜਾਂ ਇਹਨਾਂ ਨੂੰ ਇਹ ਮੈਟਰ ਨਹੀਂ ਕਰਦਾ, ਤੇ ਜਾਂ ਇਸ ਵੇਲੇ ਇਹਨਾਂ ਦੇ ਲਈ ਇਹ ਪਹਿਲ ਹੀ ਨਹੀਂ ਹੈ।
ਹੂੰ ਹੂੰ
ਪਰ ਇਹ ਪਛਤਾਉਣਗੇ, ਜਿਵੇਂ ਅਸੀਂ ਗੱਲ ਕੱਲ੍ਹ ਕਹੀ ਸੀ ਕਿ ਅਮਰੀਕਾ ਨੂੰ ਆਪਣੀ ਪਾਲਿਸੀ ਬਦਲਣੀ ਹੋਏਗੀ ਕਿ ਰੋਂਗ ਹਾਰਸ ਦੇ ਉੱਤੇ, ਗਲਤ ਘੋੜੇ ਤੇ ਬੈਟ ਲਾਈ ਹੈ।
ਹੂੰ
ਔਰ ਜਿਵੇਂ ਅੱਜ ਦੀਆਂ ਖਬਰਾਂ 'ਚ ਹੀ ਇਹ ਹੈ ਕਿ ਵੀ ਵਾਈਟ ਹਾਊਸ ਦਾ ਸਪੋਕਸਪਰਸਨ, ਉਹਨਾਂ ਦੀ ਪ੍ਰੈਸ ਸੈਕਟਰੀ ਜਿਹੜੀ ਹੈ ਵਾਈਟ ਹਾਊਸ ਦੀ, ਉਹ ਉਹਦਾ ਖਬਰ ਦਾ ਟਾਈਟਲ ਹੈ, ਏ ਐਨ ਆਈ ਉਹਨਾਂ ਦੀ ਇੰਡੀਅਨ News ਏਜੰਸੀ ਨੇ ਖਬਰ ਦਿੱਤੀ ਹੈ, India's relationship with Russia gives it ability to urge Russian President Putin to end war in Ukraine, White House. White House press secretary called India the U S strategic partner with whom they will hold full and frank dialogue, including their, ਕਿ ਉਹਨਾਂ ਨੇ ਕਿਹਾ ਜੀ ਸਾਡਾ ਸਟ੍ਰੈਟੇਜਿਕ ਪਾਰਟਨਰ ਹੈ ਇੰਡੀਆ, ਉਹਦੇ ਨਾਲ ਅਸੀਂ ਪੂਰੀਆਂ ਜਿਹੜੀਆਂ ਨੇ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ, ਕਰਾਂਗੇ।
ਅੱਛਾ।
ਔਰ ਇਹ ਜਿਹੜੀਆਂ ਨੇ ਉਹ ਜੇ ਉਹਦੀਆਂ ਰਸ਼ੀਆ ਨਾਲ ਇੰਡੀਆ ਦੀਆਂ ਟਾਈਜ਼ ਨੇ ਤਾਂ ਉਹਦੇ ਥੱਲੇ ਜਿਹੜਾ ਰਾਦਰ ਇਹ ਲੀਵਰੇਜ ਹੈ ਕਿ ਜਿਹਦੇ 'ਚ, ਔਰ ਉਹਨੇ ਕਿਹਾ the statement came after P M Modi emphasized to Putin ਕਿ ਸੋਲੂਸ਼ਨ ਇਹ ਹੈ, ਫਲਾਣਾ ਢਿਮਕਾ ਹੈ। ਇਹ ਪ੍ਰੈਸ ਬਰੀਫਿੰਗ ਦੇ ਵਿੱਚ ਕੈਰਨ ਜੀਨ ਪੇਰੇ, ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਹੈ, ਉਹਨੇ ਕਿਹਾ ਕਿ ਜਿਹੜਾ ਇੰਡੀਆ ਯੂ ਐਸ ਦਾ ਸਟ੍ਰੈਟੇਜਿਕ ਪਾਰਟਨਰ ਹੈ ਜਿਹਦੇ ਨਾਲ ਸਾਡਾ ਫੁੱਲ ਐਂਡ ਫਰੈਂਕ ਡਾਇਲੌਗ ਹੈ, ਔਰ she called it critical that all nations including India support efforts to realize an enduring peace when it comes to Ukraine. ਔਰ ਉਹਨਾਂ ਨੇ ਕਿਹਾ ਜੀ ਇਹ ਬਿਲਕੁਲ ਹਰ ਮੁਲਕ ਨੂੰ ਚਾਹੀਦਾ ਇਵੇਂ ਕਰੇ। ਸੋ ਅਸੀਂ ਇਹ ਸਮਝਦੇ ਹਾਂ ਕਿ ਵੀ ਇਹ ਸਾਰਾ ਇਹਨਾਂ ਨੇ ਅਗੇਨ ਲੂਜ਼ ਰੋਪ ਦਿੱਤੀ ਹੈ ਜਾਂ ਪਰਦਾਪੋਸ਼ੀ ਕੀਤੀ ਹੈ। ਔਰ ਦੂਸਰੇ ਪਾਸੇ ਇੰਡੀਅਨ ਮੀਡੀਆ ਥਰਾਈਵ ਕਰ ਰਿਹਾ ਇਹਨਾਂ ਖਬਰਾਂ ਨਾਲ ਕਿ India Russia to boost bilateral trade to hundred billion dollar by twenty thirty, ਕਿ ਜਿਹੜੀ ਪੈਂਹਠ ਸੱਤਰ ਬਿਲੀਅਨ ਡਾਲਰ ਦੀ ਹੈ ਇਹ ਅਸੀਂ ਸੌ ਬਿਲੀਅਨ ਤੇ ਲੈ ਕੇ ਜਾਵਾਂਗੇ।
ਬਿਲਕੁਲ। ਹੂੰ
ਔਰ ਨਾਲ ਦੀ ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਜੀ ਰਸ਼ੀਆ ਨਾਲ ਇਹ ਵੀ ਅੰਡਰਸਟੈਂਡਿੰਗ ਹੋਈ ਹੈ ਕਿ ਵੀ ਇੰਡੀਆ ਰੂਪੀ ਦੇ ਵਿੱਚ ਟ੍ਰੇਡ ਕਰੇਗਾ ਔਰ ਜਿਹੜਾ ਰਸ਼ੀਆ ਉਹ ਰੂਬਲ ਜਿਹੜੀ ਉਹਨਾਂ ਦੀ ਕਰੰਸੀ ਹੈ ਕਰੇਗਾ। ਸੋ ਸਾਨੂੰ ਇੰਡੀਆ ਕੀ ਕਹਿੰਦਾ, ਰਸ਼ੀਆ ਕੀ ਕਹਿੰਦਾ, ਇਸ ਦੀ ਕੋਈ ਬਹੁਤੀ ਪਰਵਾਹ ਨਹੀਂ ਹੈ।
ਅੱਛਾ।
ਪਰ ਜਿਹੜਾ ਅਮਰੀਕਾ ਦਾ ਇਸ ਕਿਸਮ ਦਾ ਐਟੀਟਿਊਡ ਹੈ, ਅਸੀਂ ਸਮਝਦੇ ਹਾਂ ਵੀ ਅਮਰੀਕਨ ਇੰਟਰਸਟ ਨਹੀਂ ਹੈ।
ਹੂੰ ਹੂੰ
ਔਰ ਮੇਬੀ ਬਾਈ ਨਵੰਬਰ ਜਦੋਂ ਨਵਾਂ ਗਾਰਡ ਵਾਈਟ ਹਾਊਸ 'ਚ ਆ ਜਾਂਦਾ ਉਦੋਂ ਕੋਈ ਚੇਂਜ ਹੋਏ ਤਾਂ ਪਤਾ ਨਹੀਂ, ਪਰ ਹਾਲ ਦੀ ਘੜੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਤਾਂ ਜਿਹੜਾ ਉਹ ਪੰਜਾਬੀ ਦਾ ਅਖਾਣ ਹੈ ਕਿ ਜਮਾਂ ਹੀ ਗਿੱਲ ਗਾਲ ਦਿੱਤੀ ਹੈ।
ਹੂੰ ਬਿਲਕੁਲ ਰਾਸਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਬ੍ਰੇਕ ਵਿਊਅਰਸ, ਦੋਸਤਾਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।